ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਗੱਲ ਕਰਾਂਗੇ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਬਿਨਾਂ ਕਿਸੇ ਦੇਰ ਤੋਂ ਗੱਲ ਕਰੀਏ ਤਾਂ ਤਾਪਮਾਨ ਠੀਕ ਹੈ, ਥੋੜ੍ਹਾ ਜਿਹਾ ਤਾਪਮਾਨ ਅੱਜ ਅਪ ਹੈ, ਕਿਉਂਕਿ ਬੱਦਲਵਾਈ ਪੰਜਾਬ ਅਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਬਣਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਸਿੱਟੇ ਵਜੋਂ ਥੋੜ੍ਹੀ ਜਿਹੀ ਗਰਮੈਸ਼ ਦਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ। ਦਿਨ ਦੇ ਵੇਲੇ ਚੰਗੀ ਧੁੱਪ ਲੱਗੀ ਹੈ, ਪਰ ਧੁੱਪ ਦਾ ਅਸਰ ਕੋਈ ਬਹੁਤ ਜ਼ਿਆਦਾ ਨਹੀਂ ਹੋਇਆ। ਪੱਛਮ ਦੀ ਹਵਾ ਲਗਾਤਾਰ ਚੱਲ ਰਹੀ ਸੀ, ਜਿਸ ਦੇ ਸਿੱਟੇ ਵਜੋਂ ਥੋੜ੍ਹਾ ਜਿਹਾ ਠੰਡ ਦਾ ਮਾਹੌਲ ਹਵਾ ਦੇ ਕਾਰਨ ਬਣਿਆ ਹੋਇਆ। ਪਰ ਅਗਰ ਨੋਰਮਲ ਨਾਲੋਂ ਦੇਖਿਆ ਜਾਵੇ, ਥੋੜ੍ਹਾ ਜਿਹਾ ਤਾਪਮਾਨ ਉੱਪਰ ਹੈ। ਇਸ ਸਮੇਂ ਜਿਹੜਾ ਤਾਪਮਾਨ ਹੈ ਉਹ ਲਗਭਗ ਵੱਖ-ਵੱਖ ਹਿੱਸਿਆਂ ਦੇ ਵਿੱਚ 14 ਤੋਂ ਲੈ ਕੇ 15, 16, 17 ਡਿਗਰੀ ਤੱਕ ਦੇਖਿਆ ਜਾ ਰਿਹਾ ਹੈ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਥੋੜ੍ਹਾ ਜਿਹਾ ਗਰਮੈਸ਼ ਦਾ ਮਾਹੌਲ ਬੀਤੀ ਕੱਲ੍ਹ ਨਾਲੋਂ ਅੱਜ ਰਾਤ ਦੇਖਣ ਨੂੰ ਮਿਲੂਗਾ, ਪਰ ਤੜਕੇ ਸਵੇਰੇ ਥੋੜ੍ਹਾ ਜਿਹਾ ਮਾਹੌਲ ਨਰਮ ਹੁੰਦਾ ਨਜ਼ਰ ਆਵੇਗਾ। ਸਾਰੀ ਜਾਣਕਾਰੀ ਦੇਣ ਤੋਂ ਪਹਿਲਾਂ ਤੁਹਾਡੇ ਸਾਹਮਣੇ ਰਿਕੁਐਸਟ ਹੈ ਜੀ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਕਮੈਂਟ ਕਰਕੇ ਦੱਸੋ। ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ। ਜਾਣਕਾਰੀ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ। ਜਦੋਂ ਵੀਡੀਓ ਲਾਈਕ ਕਰੋਗੇ, ਥੱਲੇ ਇੱਕ ਹਾਈਪ ਦਾ ਬਟਨ ਆਵੇਗਾ, ਉਸ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਵੀਡੀਓ ਵੱਧ ਤੋਂ ਵੱਧ ਵਾਇਰਲ ਹੋਵੇ ਤੇ ਵੱਧ ਤੋਂ ਵੱਧ ਦਰਸ਼ਕਾਂ ਤੱਕ ਪਹੁੰਚਦੀ ਹੋ ਸਕੇ। ਗੱਲ ਕਰੀ ਜਾਵੇ ਤਾਂ ਬੱਦਲਵਾਈ ਕੋਈ ਲੰਬੀ ਤਕੜੀ ਬੱਦਲਵਾਈ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਪਾਸੇ ਜਿਹੜੇ ਪਾਕਿਸਤਾਨ ਵਾਲੇ ਪਾਸੇ ਹਿੱਸਾ ਹੈ, ਉਹ ਹੁਣ ਕਮਜ਼ੋਰ ਪੈ ਚੁੱਕਿਆ। ਥੋੜ੍ਹਾ ਜਿਹਾ ਆਪਾਂ ਨੂੰ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਅਬੋਹਰ ਇਹ ਇਲਾਕੇ ਵਿੱਚ ਇਸ ਦੇ ਜ਼ਿਆਦਾ ਅਸਰ ਦੇਖਣ ਨੂੰ ਮਿਲ ਰਿਹਾ, ਪਰ ਉਮੀਦ ਹੈ ਕਿ ਇਹ ਲਗਭਗ ਬੱਦਲਵਾਈ ਆਉਂਦੇ 2 ਘੰਟੇ ਤੱਕ ਪੂਰੇ ਪੰਜਾਬ ਦੇ ਉੱਪਰ ਬਣੀ ਹੋਈ ਨਜ਼ਰ ਆਵੇਗੀ। ਪਰ ਰਾਤ 11 ਤੋਂ 12 ਵਜੇ ਤੱਕ ਪੂਰੇ ਬੱਦਲਵਾਈ ਬਣੇ ਰਹਿਣ ਦੇ ਕਾਰਨ ਥੋੜ੍ਹੀ ਜਿਹੀ ਗਰਮੈਸ਼ ਦੇਖਣ ਨੂੰ ਮਿਲੂਗੀ, ਪਰ ਜਿਵੇਂ ਹੀ 1 ਤੋਂ 2 ਵਜੇ ਦਾ ਸਮਾਂ ਆਵੇਗਾ, ਹਵਾ ਦੇ ਨਾਲ ਇਹ ਬੱਦਲਵਾਈ ਅੱਗੇ ਖਿਸਕ ਜਾਵੇਗੀ ਹਿਮਾਚਲ, ਉੱਤਰਾਖੰਡ ਵੱਲ, ਜਿਸ ਦੇ ਕਾਰਨ ਪੰਜਾਬ ਦਾ ਮੌਸਮ ਬਹੁਤ ਹੱਦ ਤੱਕ ਸਾਫ਼ ਹੁੰਦਾ ਨਜ਼ਰ ਆ ਰਿਹਾ ਹੈ। ਕੋਈ ਵੱਡੀ ਹਲਚਲ ਨਾ ਹੋਣ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਮੀਂਹ ਦੀ ਸੰਭਾਵਨਾ ਬਹੁਤ ਘੱਟ ਨੇ। 5% ਉਮੀਦ ਹੈ, ਕਿਸੇ ਕਿਸੇ ਇਲਾਕੇ 'ਚ ਬੂੰਦਾਬਾਂਦੀ ਹੋ ਸਕਦੀ ਹੈ, ਪਰ ਤੜਕੇ ਸਵੇਰੇ ਤੱਕ ਬੱਦਲਵਾਈ ਸਾਫ਼ ਹੋਣ ਦੇ ਕਾਰਨ ਕੱਲ੍ਹ ਨੂੰ ਧੁੰਦ ਦੇ ਹਾਲਾਤ ਬਹੁਤ ਸਾਰੇ ਇਲਾਕਿਆਂ ਵਿੱਚ ਬਣਦੇ ਹੋਏ ਨਜ਼ਰ ਆ ਰਹੇ ਨੇ। ਖਾਸ ਤੌਰ 'ਤੇ ਅਗਰ ਮੈਂ ਗੱਲ ਕਰਾਂ ਗੁਰਦਾਸਪੁਰ, ਪਠਾਨਕੋਟ, ਪਹਿਲਾਂ ਤੁਹਾਨੂੰ ਲਗਾਤਾਰ ਦੱਸ ਰਿਹਾ ਕਿ ਇਹ ਇਲਾਕਾ ਸਭ ਤੋਂ ਵੱਧ ਧੁੰਦ ਦੇ ਅੰਦਰ ਆਉਂਦਾ ਨਜ਼ਰ ਆਵੇਗਾ। ਹਿਮਾਚਲ ਤੋਂ ਠੰਡੀਆਂ ਹਵਾਵਾਂ ਆ ਰਹੀਆਂ ਨੇ, ਦਸੂਹਾ, ਮੁਕੇਰੀਆਂ, ਫਿਰ ਪਠਾਨਕੋਟ, ਉਸ ਤੋਂ ਇਲਾਵਾ ਨੰਗਲ, ਅਨੰਦਪੁਰ ਸਾਹਿਬ, ਫਿਰ ਨਾਲ ਦੀ ਨਾਲ ਲੁਧਿਆਣੇ ਦਾ ਬਹੁਤ ਸਾਰਾ ਇਲਾਕਾ, ਪਟਿਆਲੇ ਦਾ, ਫਤਿਹਗੜ੍ਹ ਸਾਹਿਬ ਦਾ ਅਤੇ ਚੰਡੀਗੜ੍ਹ, ਮੋਹਾਲੀ, ਇਹ ਇਲਾਕੇ ਦੇ ਵਿੱਚ ਜ਼ਿਆਦਾ ਧੁੰਦ ਦੇਖਣ ਨੂੰ ਮਿਲੂਗੀ। ਘੱਟ ਧੁੰਦ ਜਿਹੜੀ ਹੈ ਬਾਕੀ ਇਲਾਕੇ ਦੇ ਵਿੱਚ ਦਰਮਿਆਨੇ ਰੂਪ ਦੇ ਵਿੱਚ ਬਣੀ ਰਹੇਗੀ। ਕੋਹਰੇ ਦੇ ਹਾਲਾਤ ਕਿਸੇ ਕਿਸੇ ਇਲਾਕੇ 'ਚ ਬਣ ਸਕਦੇ ਨੇ, ਕਿਉਂਕਿ ਹਜੇ ਇੰਨੀ ਜ਼ਿਆਦਾ ਠੰਡ ਰਾਤ ਨੂੰ ਅੱਜ ਨਹੀਂ ਹੈ ਕਿ ਕੱਲ੍ਹ ਨੂੰ ਕੋਹਰਾ ਪਵੇ। ਓਵਰਆਲ ਜਿਹੜੀ ਹੈ ਮੌਸਮ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਪਮਾਨ ਦੀ, ਤੜਕੇ ਸਵੇਰੇ ਤਾਪਮਾਨ ਅੱਜ ਨਾਲੋਂ ਥੋੜ੍ਹਾ ਜਿਹਾ ਵੱਧ ਜ਼ਿਆਦਾ ਦੇਖਣ ਨੂੰ ਮਿਲੂਗਾ। ਐਵਰੇਜ ਤਾਪਮਾਨ ਜਿਹੜਾ ਉਹ 6 ਤੋਂ ਲੈ ਕੇ 9 ਡਿਗਰੀ ਤੱਕ ਰਹਿ ਸਕਦਾ ਹੈ, ਜੋ ਕਿ ਐਵਰੇਜ 7 ਡਿਗਰੀ ਤੱਕ ਚੱਲ ਰਿਹਾ ਸੀ। ਉਹ 1 ਜਾਂ 2 ਡਿਗਰੀ ਤਾਪਮਾਨ ਕੱਲ੍ਹ ਨੂੰ ਵੱਧ ਸਕਦਾ, ਪਰ ਉਸਦਾ ਕੋਈ ਬਹੁਤ ਵੱਡਾ ਅਸਰ ਨਹੀਂ ਹੈ, ਮਾਹੌਲ ਠੰਡਾ ਹੀ ਬਣਿਆ ਰਹੇਗਾ।
ਬਾਕੀ ਆਉਂਦੇ ਦਿਨਾਂ ਵਿੱਚ ਜਿਹੜੀ ਮੀਂਹ ਦੀ ਅਪਡੇਟ ਹੈ, ਉਹ ਇਹ ਹੈ ਕਿ ਪੱਛਮੀ ਸਿਸਟਮ ਲਗਾਤਾਰ ਬਣ ਰਹੇ ਨੇ। ਦੇਖ ਸਕਦੇ ਹੋ ਤੁਸੀਂ, ਇਹ ਪੱਛਮੀ ਸਿਸਟਮ ਹੌਲੀ ਹੌਲੀ ਕੂਚ ਕਰ ਰਹੇ ਨੇ। 12-13 ਤਰੀਕ ਤੋਂ ਬਾਅਦ ਇਹ ਪੰਜਾਬ ਦੇ ਉੱਪਰੋਂ ਲੰਘਣਗੇ, ਜਿਹਦੇ ਵਿੱਚ ਕੋਈ ਵੀ ਅਪਡੇਟ ਜਿਹੜੀ ਹੈਗੀ ਹੈ, ਉਹ ਤੁਹਾਨੂੰ ਅਸੀਂ ਕੱਲ੍ਹ ਦੀ ਵੀਡੀਓ ਵਿੱਚ ਸਾਂਝੀ ਕਰਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਦੇ ਨਾਲ ਕਿ ਮੀਂਹ ਕਦੋਂ ਹੋ ਸਕਦਾ, ਉਹ ਜਾਣਕਾਰੀ ਤੁਹਾਨੂੰ ਉਦੋਂ ਹੀ ਮਿਲੇਗੀ ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ। ਅਤੇ ਬਾਕੀ ਜੋ ਵੀ ਜਾਣਕਾਰੀ ਹੋਵੇਗੀ, ਚੈਨਲ 'ਤੇ ਅਗਲੀ ਵੀਡੀਓ 'ਚ ਲੈ ਕੇ ਮਿਲਦੇ ਹਾਂ ਜੀ। ਧੰਨਵਾਦ।